ਖਾਲਸਾ ਜੀ, ਇਸ ਵੀਡੀਓ ਨੂੰ ਵੇਖ ਕਰਕੇ ਬੜਿਆਂ ਦਾ ਜੀਵਨ ਬਦਲ ਜਾਣਾ ਹੈ। ਜਿਹੜੇ ਲੋਕ ਕਹਿੰਦੇ ਨੇ ਨਾ ਸਾਡੇ ਤੋਂ ਸਵੇਰੇ ਉੱਠਿਆ ਨਹੀਂ ਜਾਂਦਾ, ਅੰਮ੍ਰਿਤ ਵੇਲਾ ਨਹੀਂ ਸੰਭਾਲਿਆ ਜਾਂਦਾ ਜਾਂ ਫਿਰ ਉੱਠਣ ਦਾ ਜੀ ਨਹੀਂ ਕਰਦਾ, ਉਹ ਲੋਕ ਕਹਿੰਦੇ ਅਸੀਂ ਕੀ ਕਰੀਏ। ਮੇਰੀ ਬੇਨਤੀ ਆਪ ਸਭਨਾਂ ਦੇ ਚਰਨਾਂ ਦੇ ਵਿੱਚ ਹੈ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਹ ਵੀਡੀਓ ਵੇਖ ਕਰਕੇ ਬੜੇ ਲੋਕਾਂ ਦਾ ਜੀਵਨ ਬਦਲ ਜਾਣਾ ਹੈ ਔਰ ਉਹਦਾ ਫਲ ਤੁਹਾਨੂੰ ਵੀ ਮਿਲੇਗਾ। ਮਹਾਂਪੁਰਸ਼ ਕਹਿੰਦੇ ਕਿ ਤੁਸੀਂ ਜੇ ਆਪਦੇ ਜੀਵਨ ਦੀਆਂ ਵਿੱਥਾਂ, ਆਪ ਜਿਹੜਾ ਖਾਲੀ ਥਾਂ ਹੈ, ਖਾਲੀ ਜਗ੍ਹਾ ਹੈ, ਡਿਸਟੈਂਸ, ਉਹ ਭਰਨਾ ਸ਼ੁਰੂ ਕਰ ਦਿਓ। ਜਿਵੇਂ ਕਿ ਤੁਸੀਂ ਕਿਸੇ ਜੌਬ ਤੇ ਜਾਂਦੇ ਜੇ ਤੇ ਜਦੋਂ ਤੁਸੀਂ ਘਰੋਂ ਆਪਦੇ ਆਫਿਸ ਤੱਕ ਜਾਂਦੇ ਜੇ ਨਾ, ਘਰੋਂ ਆਫਿਸ ਤੱਕ ਦੀ ਜਿਹੜੀ ਦੂਰੀ ਹੈ 15 ਮਿੰਟ ਹੈ, 20 ਮਿੰਟ ਹੈ, ਅੱਧਾ ਘੰਟਾ ਹੈ, 1 ਘੰਟਾ ਹੈ, ਉਸ ਜਗ੍ਹਾ ਨੂੰ ਤੁਸੀਂ ਨਾਮ ਦੇ ਨਾਲ ਭਰ ਦਿਓ। ਆਪ ਤੁਸੀਂ ਆਪਦੇ ਘਰੋਂ ਜਦੋਂ ਤੁਰੋ ਉਦੋਂ ਨਾਮ ਜਪਦੇ ਜਾਓ। ਤੁਸੀਂ ਜਦੋਂ ਵੀ ਸਵੇਰੇ ਉੱਠੋ, ਭਾਵੇਂ 5 ਵਜੇ, 6 ਵਜੇ, 7 ਵਜੇ, ਜਦੋਂ ਵੀ ਤੁਸੀਂ ਉੱਠਦੇ ਜੇ ਉਦੋਂ ਨਾਮ ਜਪੋ। ਭਾਵ ਜਦੋਂ